ਆਏ ਤੇ ਵਿਧੀ ਕੀ ਹੈ ਇੱਕ ਸ਼ਬਦ ਲੈਣਾ ਤੇ ਫਿਰ ਹੋਵੇਗਾ ਕਿ ਨਵ ਨਿੱਧੀ 18 ਸਿੱਧੀ ਪਿੱਛੇ ਲਗਿਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ ਇੱਕ ਸ਼ਬਦ ਲੈ ਵਲਾਏ ਮਨੁੱਖ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਹੈ ਇਹ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਂਦੇ ਆ ਸੂਖਸ਼ਮ ਸਰੀਰਾਂ ਦੇ ਸਰੀਰ ਦੇ ਚ ਰਹਿੰਦੇ ਆ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਸਿੱਧ ਹੋ ਜਾਂਦਾ ਸਿੱਧ ਹੋ ਜਾਂਦਾ ਸਰੀਰ ਦੀ ਹੁਣ ਪਕੜ ਨਹੀਂ ਹੁਣ ਜਿੱਥੇ ਜਾਇਆ ਜਾ ਸਕਦਾ ਮਹਿਰਮ ਮਹਿਲ ਨਾ ਕੋ ਅੜਕਾਵੇ ਜਿਉਂ ਜਿਉਂ ਸੈਰ ਕਰੇ ਤਿਉਂ ਬਾਵੇ ਭਗਤ ਰਵਦਾਸ ਕਹਿੰਦੇ ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ ਸਭ ਮੇਰੇ ਮਹਿਰਮ ਨੇ ਗ੍ਰਹਿ ਨੇ ਛਤਰਾਂ ਦੇ ਵਾਸੀ ਜੋ ਰੋਹਾਨੀ ਮੰਡਲ ਨੇ ਉਹ ਵੀ ਮੇਰੇ ਮਹਿਰਮ ਨੇ ਤੇ ਰੂਹਾਂ ਜਾ ਸਕਦੀਆਂ ਨੇ ਰੋਹਾਨੀ ਮੰਡਲਿਆਂ 'ਚ ਜਦ ਸੈਂਟਿਸਟ ਐਸਾ ਕਹਿੰਦੇ ਨੇ ਚੰ드ਰਮਾ ਤੇ ਕੋਈ ਨਹੀਂ ਮੰਗਲ ਤੇ ਕੋਈ ਨਹੀਂ ਸ਼ਨੀ ਤੇ ਕੋਈ ਨਹੀਂ ਉੱਥੇ ਪਾਣੀ ਵੀ ਕੋਈ ਨਹੀਂ ਉੱਥੇ ਆਕਸੀਜਨ ਵੀ ਕੋਈ ਨਹੀਂ ਮਨੁੱਖ ਕਿੱਥੇ ਰਹਿ ਸਕਦਾ ਹੈ ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ ਆਕਾਰ ਧਾਰੇ ਨਹੀਂ ਨੇ ਉਥੇ ਨਿਰਾਰਕਾਰ ਰਹਿੰਦੇ ਨੇ ਨਿਰਾਰਕਾਰ ਨੂੰ ਨਾ ਆਕਸੀਜਨ ਚਾਹੀਦਾ ਨਾ ਪਾਣੀ ਚਾਹੀਦਾ ਨਾ ਭੋਜਨ ਚਾਹੀਦਾ ਉਹਨਾਂ ਦੇ ਕੋਲ ਆਨੰਦ ਹੈ ਆਨੰਦ ਦੇ ਜਿਉਂਦੇ ਉਹਨਾਂ ਦੇ ਕੋਲ ਮਹਾਰਸ ਹੈ ਮਹਾਰਸ ਦੇ ਜਿਉਂਦੇ ਰਹਿੰਦੇ ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ ਐਸਵਾਸ ਸਾਇੰਸ ਦੀ ਮਨੋਤਵੀ ਨਹੀਂ ਹੈ ਉਹ ਮੰਨਦੇ ਵੀਰੇ ਇਹ ਰੂਹਾਨੀ ਮੰਡਲ ਨੇ ਇਹ ਰੂਹਾ ਨਹੀਂ ਵੰਡਲ ਨੇ ਰੂਮਕਤ ਹੋ ਜਾਂਦੀ ਹੈ ਸਰੀਰ ਦਾ ਬੰਧਨ ਖਤਮ ਹੋ ਗਿਆ ਜਿੱਥੇ ਜਾਏ ਇਹ ਜਾ ਸਕਦੀ ਹੈ ਸਰੀਰ ਦੀ ਆਪਣੀ ਅਵਧੀਏ ਸਵਾਸ ਨੇ ਫਿਰ ਬਾਹਰ ਵੀ ਜਾਏਗੀ ਸਰੀਰ ਦੇ ਅੰਦਰ ਆ ਜਾਏਗੀ ਇਹ ਜੀਵਨ ਮੁਕਤ ਹੈ ਇਹ ਸਿੱਧਪੁਰਸ਼ ਹੈ ਇਹ ਗੁਪਤ ਵੀ ਹੋ ਸਕਦਾ ਹੈ ਪ੍ਰਗਟ ਵੀ ਹੋ ਸਕਦਾ ਹੈ ਸੂਖਸ਼ਮ ਵੀ ਹੋ ਸਕਦਾ ਹੈ ਸਤੂਲ ਵੀ ਹੋ ਸਕਦਾ ਹੈ ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਚਿੰਦੇ ਜੋ ਹੈ ਜਾ ਸਕਦਾ ਹੈ ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਇਹ ਜਾਣ ਸਕਦਾ ਹੈ ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ ਕਿਉਂ ਇਹ ਪ੍ਰਮਾਤਮਾ ਦਾ ਸੁਭਾਅ ਹੈ ਪ੍ਰਮਾਤਮਾ ਸਿੱਧ ਹੈ ਪ੍ਰਮਾਤਮਾ ਸ਼ਕਤੀ ਹੈ ਤੇ ਜੇ ਪ੍ਰਮਾਤਮਾ ਚ ਲੀਨ ਹੋ ਗਿਆ ਉਹ ਕਮਜ਼ੋਰ ਰਹਿ ਜਾਏਗਾ